ਨਮਸਕਾਰ ਜੀ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਇਸ ਵਕਤ ਅਸੀਂ ਖੜੇ ਆ ਅੰਬੇਡਕਰ ਚੌਂਕ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਨੂਰਮਹਿਲ ਨੂੰ ਜਾਂਦੀ ਸੜਕ, ਨੂਰਮਹਿਲ ਨੂੰ ਜਿਹੜੀ ਜਾ ਰਹੀ ਆ ਸੜਕ, ਉਹ ਬਣਨੀ ਸ਼ੁਰੂ ਹੋ ਗਈ ਆ। ਇਹ ਬਹੁਤ ਹੀ ਵੱਡਾ ਅਹਿਮ ਅ, ਅਹਿਮ ਨਿਊਜ਼ ਆ, ਬਹੁਤ ਵਧੀਆ ਖਬਰ ਆ, ਕਿਉਂਕਿ ਇਹ ਸੜਕ ਜਿਹੜੀ ਆ ਜਗ੍ਹਾ ਜਗ੍ਹਾ ਤੋਂ ਟੁੱਟੀ ਸੀ। ਇਹ ਸੜਕ ਹੁਣ ਜਿਹੜੀ ਆ ਪੂਰੀ ਤਰ੍ਹਾਂ ਤੁਹਾਨੂੰ ਦਿਖਾਉਂਦੇ ਆ। ਕੈਮਰਾਮੈਨ ਕਹਾਂਗੇ ਪੂਰੀ ਤਰ੍ਹਾਂ ਦਿਖਾ ਦਿਓ। ਇਹ ਸੜਕ ਅ, ਪੂਰੀ ਬਣਨ ਨੂੰ ਤਿਆਰ ਆ। ਸੜਕ ਪੂਰੀ ਜੋਰਾਂ ਸ਼ੋਰਾਂ ਦੇ ਨਾਲ ਇਹ ਜਿਹੜੀ ਨੂਰਮਹਿਲ ਰੋਡ ਆ, ਇਹ ਬਣਨ ਨੂੰ ਤਿਆਰ ਆ। ਸਾਡੇ ਨਾਲ ਅ, ਬਹੁਤ ਸਾਰੇ ਸਾਥੀ ਵੀ ਮੌਜੂਦ ਨੇ। ਅ, ਅਦਿੱਤਿਆ ਭਟਾਰਾ ਜੀ ਜਿਹੜੇ ਪੂਰਬ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ। ਹਾਂਜੀ ਭਟਾਰਾ ਜੀ, ਨ- ਨਮਸਕਾਰ ਜੀ।
ਨਮਸਕਾਰ ਜੀ।
ਸਰ ਜੀ, ਬੜੀ ਅ, ਰੂਹ ਖੁਸ਼ ਹੋਈ ਹੈ ਜਿਹੜੀ ਆ ਸੜਕ ਬਣ ਰਹੀ ਆ, ਬੜੇ ਦੇਰ ਦੀ।
ਦੇਖੋ, ਇਹਦੇ ਲਈ ਆਪਾਂ ਨੂੰ ਸਾਰੇ ਜਾਣੇ ਜੀ ਪ੍ਰਸ਼ਾਸਨ ਦਾ ਪਹਿਲਾਂ ਧੰਨਵਾਦ ਕਰਦੇ ਹਾਂ ਕਿ ਕਿਉਂਕਿ ਸੀਵਰੇਜ ਪ੍ਰੋਜੈਕਟ ਹੰਡਰਡ ਪਰਸੈਂਟ ਆਪਣਾ ਚੱਲਦਾ ਪਿਆ ਸੀਗਾ।
ਜੀ
ਰੈਸਟੋਰੇਸ਼ਨ ਆਫ ਰੋਡਸ ਕਿੰਨੀਆਂ ਹੈਗੀਆਂ, ਉਹ ਸੀਵਰੇਜ ਪ੍ਰੋਜੈਕਟ ਦਾ ਪਾਰਟ ਸੀ, ਕਿਉਂਕਿ ਇਹ ਸੜਕ ਜਿਹੜੀ ਆ P W D B and R division one ਦੀ ਸੜਕ ਸੀ।
ਜੀ
ਇਹਦੇ ਵਿੱਚ ਉਹਨਾਂ ਵੱਲੋਂ ਇਹ ਟੈਂਡਰ ਫਲੋਟ ਕਰ ਦਿੱਤਾ ਗਿਆ।
ਜੀ
ਟੈਂਡਰ ਫਲੋਟ ਕਰਨ ਉਪਰੰਤ ਇੱਕ ਏਜੰਸੀ ਨੂੰ ਕੰਮ ਦੇ ਦਿੱਤਾ ਗਿਆ, ਜੋ ਅੱਜ ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਰੋਨਾ ਵਾਇਰਸ ਕਰਕੇ ਸਾਰਾ ਕੁਝ ਬੰਦ ਸੀਗਾ ਜੀ, ਇਹ ਹੁਣ ਸਟਾਰਟ ਹੋਇਆ। ਇਸ ਲਈ ਮੈਂ ਬਹੁਤ ਬਹੁਤ ਪ੍ਰਸ਼ਾਸਨ ਦਾ ਨਕੋਦਰ ਸ਼ਹਿਰ ਵੱਲੋਂ ਧੰਨਵਾਦ ਕਰਦਾ ਕਿ ਜਿਹੜਾ ਇਹ ਜਲਦ ਤੋਂ ਜਲਦ ਲੋਕਾਂ ਦੇ ਹਵਾਲੇ ਕਿਹੜੀਆਂ ਸੜਕਾਂ ਬਣਾ ਕੇ ਦੇਣ ਜਾ ਰਿਹਾ ਹੈ।
ਇੱਕ ਹੋਰ ਸੜਕ ਹੈ ਜੀ ਅ, ਜਿਹੜੀ ਜਲੰਧਰ ਰੋਡ ਆ, ਉਹਦਾ ਵੀ ਬਹੁਤ ਖਸਤਾ ਹਾਲਤ ਆ, ਉਹਦੇ ਬਾਰੇ?
ਦੇਖੋ, ਉਹਦਾ ਵੀ ਇੱਕ ਕੰਮ ਚੱਲਦਾ ਪਿਆ ਜੀ। ਉਹ ਨੈਸ਼ਨਲ ਹਾਈਵੇ ਦੀ ਸੜਕ ਆ, ਉਹ ਤੇਤੀ ਸੌ ਮੀਟਰ ਬਣਨੀ ਆ। ਉਹ ਵੀ ਹੰਡਰਡ ਪਰਸੈਂਟ ਸੀਵਰੇਜ ਪ੍ਰੋਜੈਕਟ ਦਾ ਪਾਰਟ ਸੀ, ਜਿਹਦੇ ਵਿੱਚ ਸਾਢੇ ਨੌਂ ਕਰੋੜ ਰੁਪਈਆ ਸੀਵਰੇਜ ਬੋਰਡ ਵੱਲੋਂ ਵੀ ਨੈਸ਼ਨਲ ਹਾਈਵੇ ਨੂੰ ਟਰਾਂਸਫਰ ਕਰ ਦਿੱਤਾ ਗਿਆ।
ਜੀ।
ਉਹਨਾਂ ਦਾ ਵੀ ਕੰਮ ਏਜੰਸੀ ਦੇ ਕੋਲ ਆ, ਉਹ ਚੱਲਦਾ ਪਿਆ।
ਜੀ।
ਹੋਪਫੁਲੀ ਲੱਗ ਰਿਹਾ ਕਿ ਕਿਹੜਾ ਤਿੰਨ ਚਾਰ ਮਹੀਨਿਆਂ ਦੇ ਵਿੱਚ ਜਿਹੜੀਆਂ ਆਪਣੀਆਂ ਸੜਕਾਂ ਜਿੱਥੇ ਜਿੱਥੇ ਸੀਵਰ ਪੈ ਗਿਆ, ਉਹ ਮੇਨਟੇਨ ਜਲਦ ਤੋਂ ਜਲਦ ਹੋ ਜਾਣਗੀਆਂ, ਸਾਰੀਆਂ ਬਣ ਜਾਣਗੀਆਂ। ਇੱਕ ਵਾਰ ਫਿਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰਸ਼ਾਸਨ ਦਾ, ਕਿਹੜਾ ਜਲਦ ਤੋਂ ਜਲਦ ਇਹ ਕਿਹੜੇ ਕੰਮ ਉਪਰਾਲਾ ਕੀਤਾ ਜਾ ਰਿਹਾ ਹੈ। Thank you.
ਜੀ, ਤੋ ਪ੍ਰਸ਼ਾਸਨ ਦਾ ਹੋਰ ਵੀ ਅ, ਵੀਰਾਂ ਨਾਲ ਕਿਸੇ ਨਾਲ ਗੱਲਬਾਤ ਅ, ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਦੇਖ ਰਹੇ ਹੋ ਤੁਸੀਂ ਸੜਕ ਬਣ ਰਹੀ ਆ, ਬਹੁਤ ਹੀ ਸ਼ਾਨਦਾਰ ਸੜਕ ਆ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਕੀ ਹਾਲ?
ਕੀ ਹਾਲ ਹੈ ਜੀ ਸਰ? ਕੀ ਨਾਂ ਜੀ ਤੁਹਾਡਾ ਜੀ?
ਤਜਿੰਦਰ ਸਿੰਘ।
ਅ, ਸਰ ਜੀ, ਸੜਕ ਬਣ ਰਹੀ ਆ, ਇਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਉਹ ਇਹ ਤਾਂ ਸ਼ੁਕਰ ਕੀਤਾ ਜੀ ਮਹਾਰਾਜ, ਸਾਲ ਹੋ ਗਿਆ ਕੰਮ ਲਟਕਦਾ ਪਿਆ।
ਜੀ।
ਬੜੀ ਦੇਰ ਬਾਅਦ ਸੁਣੀ ਹੁਣ ਤਾਂ।
ਜੀ।
ਚਲੋ ਅੱਜ ਹੋ ਗਿਆ ਕੰਮ।
ਜੀ ਤੇ ਜੀ।
ਬੜੇ ਤੰਗ ਸੀ ਅਸੀਂ ਤਾਂ ਇੱਥੇ। ਬਿਲਕੁਲ ਹੀ ਟ੍ਰੈਫਿਕ ਬੰਦ ਸੀ ਇੱਥੇ ਤਾਂ।
ਜੀ।
ਹੁਣ ਸ਼ੁਰੂ ਹੋ ਜੂ ਕੰਮ ਮਾੜਾ ਮੋਟਾ, ਵਧੀਆ ਹੋ ਗਿਆ।
ਤੋਂ ਬਹੁਤ ਵਧੀਆ ਹੋ ਗਿਆ। ਹੋਰ ਵੀ ਸਾਡੇ ਨਾਲ ਮੇਰੇ ਵੀਰ ਜੋ ਮੌਜੂਦ ਨੇ, ਉਹਨਾਂ ਨਾਲ ਵੀ ਅ, ਗੱਲਬਾਤ ਕਰਾਂਗੇ। ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਸਰ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਬਲਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜੀ ਸੜਕ ਬਣ ਰਹੀ ਹੈ?
ਬਹੁਤ ਵਧੀਆ ਗੱਲ ਹੈ ਜੀ, ਬਣ ਗਈ ਸੜਕ ਤਾਂ।
ਜੀ, ਤੁਹਾਡੇ ਚਿਹਰੇ ਤੇ ਹੀ ਮੁਸਕਰਾਹਟ ਦੇਖ ਰਹੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਖੁਸ਼ੀ ਤੁਹਾਡੇ ਚਿਹਰੇ ਤੋਂ ਹੀ ਅ, ਦੇਖ ਰਹੇ ਆ।
ਬਹੁਤ ਵਧੀਆ ਗੱਲ ਹੈ, ਸੜਕ ਬਣ ਗਈ ਆ, ਥੋੜੀ ਜਿਹੀ ਆਵਾਜਾਈ ਹੋ ਜਾਏਗੀ। ਚਲੋ ਲੋਕ ਲੋਕਾਂ ਨੂੰ ਬੜੀ ਦਿੱਕਤ ਸੀਗੀ।
ਜੀ, ਦਿੱਕਤ ਸੀ ਕਾਫੀ।
ਹਾਂਜੀ ਹਾਂਜੀ, ਕਾਫੀ ਦਿੱਕਤ ਸੀ।
ਤੇ ਹੁਣ ਹੁਣ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਗੱਲ ਹੈ ਜੀ, ਸੜਕ ਬਣ ਗਈ, ਬੜੀ ਵਧੀਆ ਗੱਲ ਆ।
ਚਲੋ ਫੁੱਲ ਲੋਕਡਾਊਨ ਵੀ ਆ, ਹਜੇ ਕਸਟਮਰ ਘੱਟ ਆ। ਜਿੱਦਾਂ ਹੁਣ ਮੇਰੀ ਆ ਸੋਇਆ ਚਾਂਪ ਦੀ ਰੇਹੜੀ ਹੈ ਸਾਹਮਣੇ ਤੇ ਜਿੱਦਾਂ ਜਿੱਦਾਂ ਹੌਲੀ ਹੌਲੀ ਚੱਲੀ, ਮਤਲਬ ਸੜਕ ਬਣ ਗਈ, ਹੁਣ ਗਾਹਕ ਆਉਣਾ ਸ਼ੁਰੂ ਹੋ ਜਾਏਗਾ।
ਜੀ,
ਉਮੀਦ ਆ ਵੀ ਚੱਲ ਪਏਗਾ ਕੰਮ।
ਤਾਂ ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਜਿਹੜੀ ਸੜਕ ਬੜੀ ਤੇਜ਼ੀ ਦੇ ਨਾਲ ਬਣਾਈ ਜਾ ਰਹੀ ਆ। ਅ, ਮੇਰੇ ਵੀਰ, ਅ, ਸੜਕ ਨੂੰ ਬਹੁਤ ਤੇਜ਼ੀ ਦੇ ਨਾਲ ਬਣਾਈ ਜਾ ਰਹੀ ਆ। ਇਹ ਸੜਕ ਅ, ਅੰਬੇਡਕਰ ਚੌਂਕ ਤੋਂ ਨੂਰਮਹਿਲ ਰੋਡ ਤੱਕ ਜਾਂਦੀ ਆ। ਉਹ ਸੜਕ ਦੇ ਅ, ਦਾ ਜਿਹੜਾ ਕੰਮ ਆ ਪੂਰੇ ਜੋਰਾਂ ਸ਼ੋਰਾਂ ਨਾਲ ਜਾਰੀ ਆ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।